ਹਾਂਜੀ, ਅੱਜ ਅਸੀਂ ਅਰਜਨ ਸਰ ਆਪਣੇ ਖੇਤ ਆਏ ਹਾਂ ਅਤੇ ਆਪਣੇ ਖੇਤ ਆ ਪਿੱਛੇ ਤੁਸੀਂ ਦੇਖ ਰਹੇ ਹੋ ਜਿਵੇਂ ਬਾਜਰਾ ਖੜ੍ਹਾ ਹੈ, ਆਹ ਨਰਮਾ ਹੈ। ਇੱਥੇ ਬਹੁ ਫਸਲੀ ਚੱਕਰ ਹੈ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਮੂੰਗੀ, ਮੂੰਗਫਲੀ ਅਤੇ ਬੜੀਆਂ ਫਸਲਾਂ ਇੱਥੇ ਗੁਆਰਾ ਇਸ ਟਾਈਮ ਹੈਗੀਆਂ ਛੇ ਸੱਤ ਫਸਲਾਂ। ਤਾਂ ਜਿਹੜਾ ਬਾਜਰਾ ਹੈ, ਪਹਿਲਾਂ ਤਾਂ ਇਹ ਬਾਜਰੀ ਦੀ ਆਪਾਂ ਗੱਲ ਕਰਦੇ ਹਾਂ, ਬਰਾਨੀ ਤਕਰੀਬਨ ਕਿੱਲੋ ਕੁ ਬੀਜ ਪਾ ਕੇ ਛਿੱਟੇ ਨਾਲ ਇਹ ਬੀਜ ਦਿੰਦੇ ਆ, ਕੋਈ ਰੇਹ ਸਪਰੇਅ ਨਹੀਂ ਇਹ ਕਰਦੇ, ਤਾਂ ਮੀਂਹ ਦੇ ਪਾਣੀ ਨਾਲ ਜ਼ਿਆਦਾ ਉਹ ਪਲ ਜਾਂਦੀ ਹੈ। ਦੋ ਕੁਆਂਟਲ ਵਿੱਘੇ ਦੀ ਹੁੰਦੀ ਹੈ, ਤਾਂ ਤਕਰੀਬਨ ਉਹਦਾ ਅਠਾਈ ਸੌ ਤਿੰਨ ਹਜ਼ਾਰ ਰੁਪਈਆ ਰੇਟ ਹੈ ਔਰ ਉਹ ਮਿੱਠੀ ਹੁੰਦੀ ਹੈ ਖਾਣ 'ਚ, ਜੇ ਤੁਸੀਂ ਖਾਓਗੇ ਬਹੁਤ ਬਰੀਕ ਹੁੰਦੀ ਹੈ। ਉਸ ਤੋਂ ਬਾਅਦ ਦੇਸੀ ਬਾਜਰਾ, ਉਹ ਤਕਰੀਬਨ ਪੰਜ ਚਾਰ ਕੁਆਂਟਲ ਹੋ ਜਾਂਦਾ ਔਰ ਥੋੜ੍ਹਾ ਬਹੁਤ ਪਾਣੀ ਨਾਲ ਪਾਲਿਆ ਜਾਂਦਾ। ਉਦੋਂ ਬਾਅਦ ਜਿਵੇਂ ਆ ਤੁਸੀਂ ਪਿੱਛੇ ਦੇਖ ਰਹੇ ਆ, ਇਹ ਹਾਈਬ੍ਰਿਡ ਬੀਜ ਹੈ ਬਾਜਰੇ ਦੇ, ਇਹ ਤਕਰੀਬਨ ਅੱਠ ਤੋਂ ਦਸ ਕੁਆਂਟਲ ਤੱਕ ਵੀ ਪਹੁੰਚ ਜਾਂਦੇ ਆ ਚੰਗੇ ਪਾਣੀ ਪੂਣੀ ਲਾ ਕੇ ਇਹਨਾਂ ਨੂੰ। ਇਹਨਾਂ ਦਾ ਰੇਟ ਤਕਰੀਬਨ ਦੋ ਕੁ ਹਜ਼ਾਰ ਰੁਪਈਆ ਹੁੰਦਾ। ਤਾਂ ਇਹ ਇਹ ਇੱਥੋਂ ਦੀ ਮੁੱਖ ਫਸਲ ਬਣ ਚੁੱਕੀ ਹੈ, ਮਿਲਟ ਦੇ ਵਿੱਚ ਇਹ ਆਉਂਦੀ ਹੈ ਅਤੇ ਮਿਲਟ ਦਾ ਦੁਨੀਆ ਭਰ 'ਚ ਹੁਣ ਬਹੁਤ ਜ਼ਿਆਦਾ ਡਿਮਾਂਡ ਹੋ ਰਹੀ ਹੈ। ਤਾਂ ਇਹ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਣੀ ਸੀ। ਧੰਨਵਾਦ ਜੀ ਤੁਹਾਡਾ।